ਇਹ ਸ਼ਖਸ ਜੋ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਹੈ ਸੇਠੀ ਮਾਹੀਪੁਰ। ਇਹਦੀ ਧੌਣ 'ਚ ਵੀ ਹਰ ਟਾਈਮ ਫਸਿਆ ਰਹਿੰਦਾ ਜਾਤੀਵਾਦ ਦਾ ਕੀੜਾ। ਹਰੇਕ ਨੂੰ ਟਿੱਚਰ ਕਰਨਾ, ਜਾਤੀਵਾਦੀ ਟਿੱਚਰਾਂ ਤਾਂ ਇਹਦਾ ਸ਼ੁਗਲ ਬਣ ਗਿਆ। ਟਿੱਚਰਾਂ ਕਰੇ ਵੀ ਕਿਉਂ ਨਾ, ਸਰਕਾਰੇ ਦੁਆਰੇ ਬੈਠਣ ਵਾਲਿਆਂ ਦਾ ਚਹੇਤਾ ਜੂੰ ਹੈ। ਹੇਅਰ ਕੱਟ ਕਰਾਉਂਦੇ ਸਮੇਂ ਵੀ ਇਹਦਾ ਜਾਤੀਵਾਦੀ ਕੀੜਾ ਜਾਗਿਆ ਤੇ ਕਰ ਦਿੱਤੀ SC ਸਮਾਜ ਤੇ ਅਭੱਦਰ ਟਿੱਪਣੀ। ਯਾਰਾਂ ਦੋਸਤਾਂ 'ਚ ਬੈਠ ਕੇ ਤਾਂ ਇਹ ਆਪਣੇ ਆਪ ਨੂੰ ਸੁਪਰੀਮ ਕੋਰਟ ਦੇ ਜੱਜ ਤੋਂ ਘੱਟ ਨਹੀਂ ਸਮਝਦਾ। ਕਰਦਾ ਜਾਤੀਵਾਦੀ ਟਿੱਪਣੀਆਂ, SC ਸਮਾਜ ਨੂੰ ਸਮਝਦਾ ਟਿੱਚ। SC ਸਮਾਜ ਦੇ ਸਮਾਜ ਸੇਵਕਾਂ ਨੇ ਪ੍ਰਸ਼ਾਸਨ ਨੂੰ ਦਿੱਤੀ ਜਾਣਕਾਰੀ, ਕਰਾਈ FIR ਤੇ ਦਿੱਤੀ ਚੇਤਾਵਨੀ। ਸਰਕਾਰ ਨੂੰ ਵੀ ਇਹੋ ਜਿਹੇ ਲੋਕਾਂ ਨੂੰ ਜੋ ਸਮਾਜ ਦਾ ਮਾਹੌਲ ਖਰਾਬ ਕਰਦੇ, ਨੱਥ ਪਾਉਣ ਦੀ ਦਿੱਤੀ ਸਲਾਹ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ।
ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਹਲਕਾ ਚਮਾਲੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਲਾਚੌਰ ਥਾਣੇ ਦੇ ਵਿੱਚ ਸਾਥੀਆਂ ਦੇ ਸਮੇਤ ਅੱਜ ਮਾਨਯੋਗ SO ਸਾਹਿਬ ਨੂੰ ਇੱਕ ਦਰਖਾਸਤ ਦੇਣ ਆਏ ਹਾਂ। ਜਿਹੜੀ ਦਰਖਾਸਤ ਅਸੀਂ ਦਿੱਤੀ ਹੈ ਮਾਨਯੋਗ SO ਸਾਹਿਬ ਨੂੰ, ਉਹਦੇ ਵਿੱਚ ਸੇਠੀ ਮਾਹੀਪੁਰ ਦਾ ਇੱਕ ਨਾਮਕ ਵਿਅਕਤੀ ਜੋ ਆਪਣੀ ਇੱਕ ਫੇਸਬੁੱਕ ID ਆਪਣੇ ਤੇ ਇੱਕ ਵੀਡੀਓ ਵਾਇਰਲ ਕਰਦਾ ਹੈ, ਜਿਸ ਦੇ ਵਿੱਚ SC ਸਮਾਜ ਦੇ ਨੂੰ ਗਲਤ ਟਿੱਪਣੀ ਕਰਦਾ ਹੈ ਤੇ ਨਾਲੇ ਉਹਦੇ ਕੁਝ ਸਾਥੀ ਨਾਲ ਉਸ ਨੂੰ ਹੱਲਾਸ਼ੇਰੀ ਦੇ ਕੇ ਮਜ਼ਾਕ ਉਡਾ ਰਹੇ ਨੇ। ਤੇ ਉਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹੀ ਉਸੇ ਸੰਬੰਧ ਦੇ ਵਿੱਚ ਮਾਨਯੋਗ SO ਸਾਹਿਬ ਨੂੰ ਦਰਖਾਸਤ ਦਿੱਤੀ ਹੈ ਵੀ ਉਹਨਾਂ ਦੇ ਬਣਦੀ ਖਿਲਾਫ ਸੇਠੀ ਮਾਹੀਪੁਰ ਤੇ ਨਾਲ ਉਹਨਾਂ ਦੇ ਕਿਹੜੇ ਸਾਥੀ ਉਸ ਵੀਡੀਓ ਦੇ ਵਿੱਚ ਮਜ਼ਾਕ ਉਡਾ ਰਹੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਮੈਂ ਪੰਜਾਬ ਸਰਕਾਰ ਨੂੰ ਤੇ ਇੱਥੇ ਬਲਾਚੌਰ ਹਲਕਾ ਮੌਜੂਦਾ MLA ਸੰਤੋਸ਼ ਕਟਾਰੀਆ ਨੂੰ ਵੀ ਇਤਲਾਹ ਕਰਨਾ ਚਾਹੁੰਦਾ ਹਾਂ ਵੀ ਇੱਕ ਪਾਸੇ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਅਮਨ ਕਾਨੂੰਨੀ ਸ਼ਾਂਤੀ ਲਈ ਸੁਨੇਹੇ ਦੇ ਰਹੇ ਆ ਤੇ ਦੂਜੇ ਪਾਸੇ ਤੁਹਾਡੇ ਹੀ MLA ਦੇ ਕਿਹੜੇ ਖਾਸ ਵਰਕਰ ਹੈ, ਸੇਠੀ ਮਾਹੀਪੁਰ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹੈ, ਜਿਹੜੇ 17 ਦੇ ਵਿੱਚ ਲੋਕ ਸਭਾ ਇਲੈਕਸ਼ਨ ਦੇ ਵਿੱਚ, 21 ਦੇ ਵਿੱਚ ਕਿਹੜੇ ਉਹਨੇ ਪ੍ਰਚਾਰ ਕੀਤਾ, ਉਹੀ ਆਮ ਆਦਮੀ ਪਾਰਟੀ ਦਾ ਵਰਕਰ ਸਮਾਜ ਦੇ ਨਾਲ ਗਲਤ ਸ਼ਬਦ ਬੋਲ ਕੇ ਆਪਣੇ ਸਾਥੀਆਂ ਨਾਲ ਮਜ਼ਾਕ ਦਾ ਸਾਨੂੰ ਪਾਤਰ ਬਣਾ ਰਿਹਾ ਹੈ। ਇਹ ਮੈਂ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਹਾਂ ਤੇ ਮੌਜੂਦਾ MLA ਇੱਥੇ ਬਲਾਚੌਰ MLA ਨੂੰ ਵੀ ਆਪਣੇ ਕਿਹੜੇ ਵਰਕਰ ਹੈ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸਮਝਾ ਲਓ, ਪੰਜਾਬ ਦਾ ਮਾਹੌਲ ਨਾ ਖਰਾਬ ਕਰੋ।
ਪੰਜਾਬ ਨੂੰ ਅਮਨ ਸ਼ਾਂਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਉਸੇ ਤਰੀਕੇ ਦੇ ਨਾਲ ਰਹਿਣ ਦਿਓ ਜਿਸ ਤਰੀਕੇ ਨਾਲ ਗੁਰੂ ਮਹਾਰਾਜ ਸਾਡਿਆਂ ਨੇ ਸਾਨੂੰ ਸੋਚ ਦਾ ਪਹਿਰਾ ਦੇਣ ਨੂੰ ਠੋਕਾ ਲਾਇਆ ਆ। ਇਹ ਨਹੀਂ ਵੀ ਕੱਲ੍ਹ ਨੂੰ ਤੁਸੀਂ ਸਾਰੇ ਸਮਾਜ ਦੇ ਖਿਲਾਫ ਜਾਤੀ ਸ਼ਬਦ ਸੂਚਕ ਬੋਲੋਗੇ ਤੇ ਹਾ ਹਾ ਹੀ ਹੀ ਕਰਨਗੇ। ਅੱਜ ਮਾਨਯੋਗ ਐਸਐਸ ਸਾਹਿਬ ਨੂੰ ਵੀ ਦੱਸਤਾ, ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਤੇ, ਵੀ ਗਾਹਾਂ ਨੂੰ ਐਦਾਂ ਦਾ ਕੋਈ ਸ਼ਰਾਰਤੀ ਅਨਸਰ ਸਾਡੇ ਸਮਾਜ ਦੇ ਪ੍ਰਤੀ ਕੋਈ ਗਲਤ ਕੋਈ ਸ਼ਬਦ ਬੋਲ ਨਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਮੈਂਬਰ ਆਫ ਪਾਰਲੀਮੈਂਟ, ਲੋਕ ਸਭਾ ਹਲਕਾ ਚਮਾਲੀ ਤੋਂ।
ਹਾਂਜੀ ਸਰ, ਜਿਹੜੀ ਆ ਐਪਲੀਕੇਸ਼ਨ ਦਿੱਤੀ ਹੈਗੀ ਹੈ, ਕਿਸ ਵਿਸ਼ੇ ਤੇ ਹੈ ਤੇ ਅਗਲੀ ਕੀ ਕਾਰਵਾਈ ਹੈ?
ਹਾਂਜੀ, ਇਹ ਮਾਨਯੋਗ SC ਸਮਾਜ ਦੇ ਮੈਨੂੰ ਕੁਝ ਵਿਅਕਤੀਆਂ ਨੇ ਐਪਲੀਕੇਸ਼ਨ ਦਿੱਤੀ ਹੈਗੀ ਆ ਕਿ ਉਹਨਾਂ ਦੀ ਜਾਤ ਨੂੰ ਜਿਹੜਾ ਹੈਗਾ ਵਾ ਉਹਨਾਂ ਲੈ ਕੇ ਤੇ ਕਿਸੇ ਨੇ ਬਲੌਗਿੰਗ ਕੀਤੀ ਹੈਗੀ ਆ ਅਪਸ਼ਬਦ ਬੋਲ ਕੇ। ਇਹਦੇ ਵਿੱਚ ਜਿਹੜੀ ਹੈਗੀ ਆ ਉਹ ਨੰਬਰ ਸੀਗਾ ਜਿਹੜਾ ਵਾ ਉਹ ਇਹਦਾ ਅਸੀਂ ਲੈ ਲਿਆ ਤੇ ਇਹਨੂੰ ਅਸੀਂ ਲੀਗਲੀ ਵੈਰੀਫਾਈ ਕਰਕੇ ਤੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈਗੀ ਆ ਉਹ ਅਸੀਂ ਅਮਲ ਦੇ ਵਿੱਚ ਲਿਆਵਾਂਗੇ। ਇਹ ਦਰਖਾਸਤ ਵਾਲੇ ਤੇ ਕੁਝ ਸੱਜਣ ਹੈਗੇ ਆ, ਇਕੱਲੇ ਇਕੱਲੇ ਦਾ ਨਾਮ ਮੈਂ ਕੀ ਲੈਣਾ, ਪਰ ਬਰਖਲਾਫ ਹੈਗੀ ਹੈ ਫੇਸਬੁੱਕ ਆਈਡੀ ਜਿਸ ਦਾ ਸੇਠੀ ਮਾਹੀਪੁਰ ਜਿਹੜਾ ਬਲੌਗਰ ਹੈਗਾ ਵਾ ਉਹ ਚਲਾ ਰਿਹਾ ਆਪਣੀ ਆਈਡੀ ਬਣਾ ਕੇ। ਤੇ ਇਹਦੇ ਕਾਨੂੰਨ ਅਨੁਸਾਰ ਇਹ 'ਤੇ ਜੋ ਵੀ ਕਾਰਵਾਈ ਹੈਗੀ ਆ ਉਹ ਬਿਲਕੁਲ ਜਲਦੀ ਜਲਦੀ ਕੀਤੀ ਜਾਊਗੀ। Thank you.